Sukhbir Singh Badal ਕੀ ਹੁਣ ਸ਼ਕਤੀਸ਼ਾਲੀ ਹੋ ਗਏ ਹੈ? ਕਿ ਇੱਕ Private Company Sukhbir Singh Badal ਨੂੰ, ਜਿਹੜੀ ਉਹਨਾਂ ਦੀ ਇਮੇਜ ਹੈ, ਉਸ ਨੂੰ ਸੁਧਾਰ ਕੇ ਪੰਜਾਬ ਦਾ ਮੁੱਖ ਮੰਤਰੀ ਬਣਾ ਦੂਗੀ? ਜਿਹੜੀ ਕੰਪਨੀ ਨੇ ਪੱਪੂ ਤੋਂ ਰਾਹੁਲ ਗਾਂਧੀ ਬਣਾਇਆ, ਜਿਹੜੀ ਕੰਪਨੀ ਨੇ ਰਾਹੁਲ ਗਾਂਧੀ ਦੀ ਇਮੇਜ ਸੁਧਾਰ ਦਿੱਤੀ, ਹੁਣ ਉਸੇ ਕੰਪਨੀ ਨੂੰ ਸੁਖਬੀਰ ਸਿੰਘ ਬਾਦਲ ਨੇ ਵੀ ਠੇਕਾ ਦੇ ਦਿੱਤਾ ਕਿ ਮੈਨੂੰ ਮੁੱਖ ਮੰਤਰੀ ਪੰਜਾਬ ਦਾ ਬਣਾ ਦਿਓ। ਤੇ ਅੱਜ ਉਹਨਾਂ ਦੇ ਤੇਵਰ ਜਿਹੜੇ ਤਰਨਤਾਰਨ ਦੇ ਵਿੱਚ ਨਜ਼ਰ ਆਏ, ਕੁਛ ਇਸੇ ਚੀਜ਼ ਵੱਲ ਇਸ਼ਾਰਾ ਕਰਦੇ ਕਿ ਵਾਕਿਆ ਹੀ ਸੁਖਬੀਰ ਸਿੰਘ ਬਾਦਲ ਕੁਝ ਬਦਲੇ ਬਦਲੇ ਹੈ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਇਸ ਵਕਤ ਪੰਜਾਬ ਦੇ ਵਿੱਚ ਸਭ ਤੋਂ ਗਰਮ ਸਿਆਸੀ ਮਾਹੌਲ ਤਰਨਤਾਰਨ ਦੇ ਵਿੱਚ ਹੈ, ਕਿਉਂਕਿ ਜਿੱਥੇ ਵਾਰਿਸ ਪੰਜਾਬ ਦੀ ਜਥੇਬੰਦੀ ਆਪਣਾ ਜ਼ੋਰ ਲਾ ਰਹੀ ਹੈ, ਉਧਰ ਦੂਸਰੇ ਪਾਸੇ ਸਾਰੇ ਅਕਾਲੀ ਦਲ ਮਿਲ ਕੇ ਮਨਦੀਪ ਸਿੰਘ ਨੂੰ ਜਿਤਾਉਣ ਦੇ ਵਿੱਚ ਲੱਗੇ ਆ ਤੇ ਇਧਰੋਂ ਕੱਲੇ ਸੁਖਬੀਰ ਸਿੰਘ ਬਾਦਲ ਮੈਦਾਨ ਦੇ ਵਿੱਚ ਡਟ ਗਏ ਆ ਤੇ ਉਹਨਾਂ ਦੇ ਨਾਲ ਇੱਕ Private Company ਕਹਿੰਦੇ ਖੜੀ ਹੋ ਗਈ ਹੈ, ਜਿਹੜੀ ਸੁਖਬੀਰ ਸਿੰਘ ਬਾਦਲ ਨੂੰ ਸੁਝਾਅ ਦਊਗੀ, ਜਿਹੜੀ ਸੁਖਬੀਰ ਸਿੰਘ ਬਾਦਲ ਨੂੰ ਰਾਏ ਦਊਗੀ, ਜਿਹੜੀ ਕੰਪਨੀ ਸੁਖਬੀਰ ਸਿੰਘ ਬਾਦਲ ਨੂੰ ਦੱਸੂਗੀ ਕਿ ਤੁਸੀਂ ਅੱਗੇ ਕੀ ਕੁਝ ਕਰਨਾ ਹੈ, ਕਿਉਂਕਿ ਅਸੀਂ ਤਾਂ ਕਹਿੰਦੇ ਰਾਹੁਲ ਗਾਂਧੀ ਨੂੰ ਪੱਪੂ ਤੋਂ ਰਾਹੁਲ ਗਾਂਧੀ ਬਣਾ ਦਿੱਤਾ ਤੇ ਜੇਕਰ ਤੁਸੀਂ ਵੀ ਪੰਜਾਬ ਦਾ ਮੁੱਖ ਮੰਤਰੀ ਬਣਨਾ ਹੈ ਤਾਂ ਸਾਡੇ ਆਖੇ ਚੱਲੋ, ਸਾਡੇ ਕਹੇ ਤੇ ਚੱਲੋ, ਅਸੀਂ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਾਂਗੇ। ਤੇ ਹੁਣ ਕੀ ਸੁਖਬੀਰ ਸਿੰਘ ਬਾਦਲ ਉਸੇ ਕੰਪਨੀ ਦੇ ਕਹੇ ਉੱਪਰ ਚੱਲ ਰਹੇ ਹੈ? ਕਿਉਂਕਿ ਅੱਜ ਜਿਹੜੇ ਤੇਵਰ ਉਹਨਾਂ ਦੇ ਦਿਖੇ, ਉਹ ਇੱਕ ਅਲੱਗ ਤੇਵਰ ਸੀਗੇ, ਇੱਕ ਅਲੱਗ ਸੁਖਬੀਰ ਸਿੰਘ ਬਾਦਲ ਸੀ। ਜਿਸ ਤਰੀਕੇ ਆਪਾਂ ਕਹੀਏ ਕਿ ਅਕਾਲੀ ਦਲ ਨੂੰ ਸਮਝਿਆ ਜਾਂਦਾ ਸੀ, ਜਿਹੜਾ ਅਕਾਲੀ ਦਲ ਇਸ ਚੀਜ਼ਾਂ ਵਾਸਤੇ ਜਾਣਿਆ ਜਾਂਦਾ ਸੀਗਾ, ਉਸ ਤਰੀਕੇ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਅੱਗੇ ਵਧਦੇ ਹੋਏ ਦਿਖਾਈ ਦਿੱਤੇ। ਵਰਕਰਾਂ ਦੇ ਵਿੱਚ ਖੜੇ ਹੋ ਕੇ, ਵਰਕਰਾਂ ਦੇ ਨਾਲ ਧਰਨੇ ਦੇ ਵਿੱਚ ਡਟ ਕੇ ਸਿੱਧੀ ਚੇਤਾਵਨੀ ਦੇ ਦਿੱਤੀ ਕਿ ਸਾਡੇ ਜਿਹੜੇ ਹੁਣ ਵਰਕਰ ਹੈ, ਉਹ ਭਗਵੰਤ ਮਾਨ ਨੂੰ ਤਰਨਤਾਰਨ ਦੇ ਵਿੱਚ ਨਹੀਂ ਵੜਨ ਦੇਣਗੇ। ਪਹਿਲਾਂ ਉਹ ਛੋਟਾ ਜਿਹਾ ਕਲਿੱਪ ਸੁਣ ਲਓ, ਸੁਖਬੀਰ ਸਿੰਘ ਬਾਦਲ ਦੇ ਤੇਵਰ ਬਦਲੇ ਬਦਲੇ ਕਿਵੇਂ ਆ ਤੇ ਇਸ ਦੇ ਪਿੱਛੇ ਉਹ ਕਿਹੜੀ ਕੰਪਨੀ ਹੈਗੀ ਹੈ ਤੇ ਆਖਰਕਾਰ ਕੀ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਇੱਥੋਂ ਭਵਿੱਖ ਸਵਰਨ ਵਾਲਾ ਤੇ ਉਹ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ, ਫਿਰ ਉਹਦਾ ਕੀ ਹੋਊਗਾ? ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਤੇਵਰ ਵਾਲੀ ਕਲਿੱਪ ਦੇਖ ਲਓ।
ਤੁਸੀਂ ਦੇਖੋ ਕਿੰਨੀ ਨੀਵੀਂ ਪੱਧਰ ਤੇ ਪੁਲਿਸ ਚਲੀ ਗਈ। ਬੀਬੀ ਜੀ, ਧੀਆਂ ਭੈਣਾਂ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਤੇ ਮਤਲਬ ਕੀ ਹੈ? ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ? ਜੇ ਇਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜਾਂਦੇ ਹਾਂ ਉਸ ਲੈਵਲ ਤੇ। ਸਾਨੂੰ ਕੋਈ ਡਰ ਨਹੀਂ। ਵੱਡੇ ਬਾਦਲ ਸਾਹਿਬ ਨੇ 16 ਸਾਲ ਜੇਲ੍ਹਾਂ ਕੱਟੀਆਂ, ਇੱਥੇ ਬੈਠੀ ਹੈ ਲੀਡਰਸ਼ਿਪ ਜਿਹਨੇ 10-10 ਸਾਲ ਜੇਲ੍ਹਾਂ ਕੱਟੀਆਂ। ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ, ਸਾਨੂੰ ਤਾਂ ਜੇਲ੍ਹਾਂ ਘਿਓ ਵਾਂਗੂ ਲੱਗਦੀਆਂ। ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ, ਹਲੇ ਜੰਗ ਸ਼ੁਰੂ ਹੋਈ ਹੈ। ਜੇ ਤੁਸੀਂ ਆਪਣਾ ਰਵੱਈਆ ਨਹੀਂ ਬਦਲਿਆ, ਅਗਲੇ 15 ਦਿਨ ਇੱਥੇ ਦੇਖਿਓ ਕੀ ਹੋਣਾ, ਫਿਰ ਮੁੱਖ ਮੰਤਰੀ ਵੀ ਨਹੀਂ ਬਣਨ ਦਿੰਦੇ ਸੀ ਇੱਥੇ। ਜ਼ੋਰ ਲਾ ਲੈ ਜਿੰਨਾ ਮਰਜ਼ੀ।
ਕਾਫੀ ਸਮੇਂ ਬਾਅਦ ਹੈ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਲਲਕਾਰ ਹੈ ਸਿੱਧੀ ਸਰਕਾਰ ਨੂੰ, ਤੇ ਨਾਲ ਦੀ ਨਾਲ ਮਜਬੂਰ ਕਰ ਦਿੱਤਾ ਐਸਐਸਪੀ ਨੂੰ ਇਹ ਕਹਾਉਣ ਦੇ ਲਈ, ਇਹ ਕਰਨ ਦੇ ਲਈ ਕਿ ਉਹਨਾਂ ਦੇ ਵਰਕਰਾਂ ਦੇ ਉੱਪਰ ਜਿਹੜੇ ਪਰਚੇ ਹੋਏ ਹੈ ਉਹਨਾਂ ਦੀ ਗ੍ਰਿਫਤਾਰੀਆਂ ਨਹੀਂ ਹੋਣਗੀਆਂ, ਕਿਉਂਕਿ ਬੀਤੇ ਦਿਨਾਂ ਤੋਂ ਲਗਾਤਾਰ ਪਰਚੇ ਹੋ ਰਹੇ ਸੀਗੇ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਉੱਪਰ, ਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈਣ ਦੀਆਂ ਗੱਲਾਂ ਚੱਲ ਰਹੀਆਂ ਸੀਗੀਆਂ। ਇਸੇ ਦੇ ਚੱਲਦੇ ਜਿਹੜੀ ਉੱਥੋਂ ਦੀ ਅਕਾਲੀ ਦਲ ਦੀ ਉਮੀਦਵਾਰ ਹੈਗੀ ਆ ਬੀਬੀ ਸੁਖਵਿੰਦਰ ਕੌਰ, ਜਿਹੜੇ ਉੱਥੋਂ ਦੇ ਉਮੀਦਵਾਰ ਹੈ, ਧਰਮੀ ਫੌਜੀ ਦੇ ਕਹਿੰਦੇ ਧਰਮ ਪਤਨੀ ਹੈਗੇ ਆ, ਉਹਨਾਂ ਦੀ ਪੁੱਤਰੀ ਦੇ ਉੱਪਰ ਵੀ ਪਰਚਿਆਂ ਦੀ ਗੱਲ ਕੀਤੀ ਜਾ ਰਹੀ ਸੀ, ਉਹਨਾਂ ਨੂੰ ਵੀ ਕਹਿੰਦੇ ਧਮਕੀਆਂ ਆ ਰਹੀਆਂ ਸੀ। ਇਸੇ ਕਰਕੇ ਸੁਖਬੀਰ ਸਿੰਘ ਬਾਦਲ ਨੇ ਉੱਥੇ ਵੱਡੀ ਸੰਖਿਆ ਦੇ ਵਿੱਚ ਇਕੱਠ ਕੀਤਾ, ਧਰਨਾ ਮੁਜ਼ਾਹਰਾ ਸ਼ੁਰੂ ਕਰ ਦਿੱਤਾ ਤੇ ਉੱਥੇ ਮੌਕੇ ਦੇ ਉੱਪਰ ਕਹਿੰਦੇ ਪ੍ਰਸ਼ਾਸਨ ਨੂੰ ਝੁਕਣਾ ਪਿਆ ਤੇ ਸੁਖਬੀਰ ਸਿੰਘ ਬਾਦਲ ਨੂੰ ਇਹ ਭਰੋਸਾ ਦੇਣਾ ਪਿਆ ਕਿ ਉਹ ਗ੍ਰਿਫਤਾਰੀਆਂ ਨਹੀਂ ਕਰਨਗੇ। ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਜਿਸ ਤਰੀਕੇ ਹੁਣ ਮੈਦਾਨ ਦੇ ਵਿੱਚ ਡਟੇ ਹੋਏ ਹੈ, ਇੱਕ ਪਾਸੇ ਤਾਂ ਉਹ ਤਰਨਤਾਰਨ ਦੇ ਵਿੱਚ ਇਲੈਕਸ਼ਨ ਦੇ ਵਿੱਚ ਰੁੱਝੇ ਹੋਏ ਲਗਾਤਾਰ ਉੱਥੇ ਪ੍ਰਚਾਰ ਐਕਟਿਵ ਹੋ ਕੇ ਕਰ ਰਹੇ ਆ, ਦੂਸਰੇ ਪਾਸੇ ਉਹ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਵੀ ਜੁਟੇ ਹੋਏ ਆ, ਲਗਾਤਾਰ ਰਾਹਤ ਉੱਥੇ ਭੇਜੀ ਜਾ ਰਹੀ ਹੈ। ਜਿਸ ਤਰੀਕੇ ਆਪਾਂ ਕੀ ਹੈ ਕਿ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਬਹੁਤ ਘੱਟ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਸੀ, ਵਰਕਰਾਂ ਦੇ ਵਿੱਚ ਜਾਂਦੇ ਸੀਗੇ ਕਾਫੀ ਸਮੇਂ ਤੋਂ, ਪਰ ਹੁਣ ਜੋ ਪਿਛਲੇ 2-3 ਮਹੀਨਿਆਂ ਦੇ ਵਿੱਚੋਂ ਜਦੋਂ ਦੇ ਪੰਜਾਬ ਦੇ ਵਿੱਚ ਹੜ੍ਹ ਆਏ, ਜਿਸ ਤਰੀਕੇ ਦੇ ਨਾਲ ਕੰਮ ਕਰ ਰਹੇ ਹੈਗੇ ਆ, ਉਹ ਕਹਿੰਦੇ ਉਸ ਕੰਪਨੀ ਦੀ ਦੇਣ ਹੈ ਪਿੱਛੇ ਇੱਕ ਸਟ੍ਰੈਟਜੀ ਬਣਾਈ ਜਾਂਦੀ ਹੈ ਉਸ ਕੰਪਨੀ ਵੱਲੋਂ, ਕਿਉਂਕਿ ਠੇਕਾ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਉਸ ਕੰਪਨੀ ਨੂੰ ਦੇ ਦਿੱਤਾ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਇਹੀ ਦੱਸਿਆ ਜਾ ਰਿਹਾ ਕਿ ਇੱਕ ਠੇਕਾ ਕੰਪਨੀ ਨੂੰ ਦੇ ਦਿੱਤਾ, ਜਿਹੜੀ ਕੰਪਨੀ ਨੇ ਪੱਪੂ ਤੋਂ ਰਾਹੁਲ ਗਾਂਧੀ ਬਣਾਇਆ, ਜਿਹੜੀ ਕੰਪਨੀ ਨੇ ਰਾਹੁਲ ਗਾਂਧੀ ਨੂੰ ਨਸੀਹਤਾਂ ਦਿੱਤੀਆਂ, ਉਹ ਜਿਹੜੀ ਯਾਤਰਾ ਰਾਹੁਲ ਗਾਂਧੀ ਨੇ ਭਾਰਤ ਜੋੜੋ ਕੱਢੀ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਜਾਣਾ, ਉਸ ਤੋਂ ਬਾਅਦ ਜ਼ਿਮੀਂਦਾਰਾਂ ਦੇ ਕੋਲ ਜਾ ਕੇ ਗੱਲਬਾਤ ਕਰਨਾ, ਇਹ ਸਾਰੀਆਂ ਚੀਜ਼ਾਂ ਹੁਣ ਰਾਹੁਲ ਗਾਂਧੀ ਤੋਂ ਟਰਾਂਸਫਰ ਹੋ ਕੇ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਵੀ ਦੱਸੀਆਂ ਜਾਣੀਆਂ ਕਿ ਤੁਸੀਂ ਲਗਾਤਾਰ ਜਿਹੜੇ ਹੜ੍ਹ ਪੀੜਤ ਹੈਗੇ ਆ ਉਹਨਾਂ ਦੀ ਮਦਦ ਦੇ ਵਿੱਚ ਵੀ ਜੁਟੇ ਰਹੋ। ਜਿਵੇਂ ਕੱਲ੍ਹ ਹੀ ਝੰਡੀਆਂ ਦਿਖਾਈਆਂ, ਕਦੇ ਬੀਜ ਦੀਆਂ ਝੰਡੀਆਂ, ਟਰਾਲੀਆਂ ਨੂੰ ਝੰਡੀਆਂ ਦਿਖਾਈਆਂ ਜਾ ਰਹੀਆਂ, ਕਦੇ ਵਰਕਰਾਂ ਦੇ ਵਿੱਚ ਜਾ ਕੇ ਇੱਕ ਹਾਂ ਦਾ ਨਾਅਰਾ ਮਾਰਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਇੱਕ ਉਹ ਲੀਡਰ ਦੀ ਛਵੀ ਬਣਾਉਣ ਦੀ ਕੋਸ਼ਿਸ਼ ਹੈਗੀ ਹੈ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਉਹ ਕੰਪਨੀ ਦੀ ਸਲਾਹਾਂ ਦੇ ਨਾਲ ਕਿ ਵਾਕਿਆ ਹੀ ਹੁਣ ਕੰਪਨੀ ਸੁਖਬੀਰ ਸਿੰਘ ਬਾਦਲ ਦੀ ਬੇੜੀ ਪੰਜਾਬ ਦੇ ਵਿੱਚ ਪਾਰ ਲਾ ਪਾਊਗੀ, ਕਿਉਂਕਿ ਜਿਹੜਾ ਗਰਾਊਂਡ ਦੇ ਉੱਪਰ ਮੰਨਿਆ ਜਾ ਰਿਹਾ ਮੁਕਾਬਲਾ ਤਿਕੋਣਾ ਹੁੰਦਾ ਜਾ ਰਿਹਾ ਹੈ। ਹਾਲਾਂਕਿ ਭਾਜਪਾ ਵੀ ਆਪਾਂ ਕਹੀਏ ਕਿ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ। ਅੱਜ ਹੀ ਦੋ ਕਾਂਗਰਸੀ ਪੱਟ ਕੇ ਆਪਣੇ ਅੰਦਰ ਸ਼ਾਮਲ ਕਰਵਾਏ ਤਰਨ ਤਾਰਨ ਦੇ ਜਿਮਨੀ ਚੋਣ ਨੂੰ ਲੈ ਕੇ। ਦੂਸਰੇ ਪਾਸੇ ਕਾਂਗਰਸ ਪਾਰਟੀ ਵੀ ਪੂਰਾ ਜ਼ੋਰ ਲਾ ਰਹੀ ਹੈ। ਕਾਂਗਰਸ ਪਾਰਟੀ ਦੀ ਹਾਈ ਕਮਾਨ ਨੇ ਆਪਣੇ ਲੀਡਰਾਂ ਨੂੰ ਕਹਿ ਦਿੱਤਾ ਹੈ ਕਿ ਤੁਸੀਂ ਇਕੱਠੇ ਹੋ ਜਾਓ, ਜੇਕਰ ਚੋਣ ਹਾਰ ਗਈ ਤਾਂ ਜ਼ਿੰਮੇਵਾਰੀ ਅਸੀਂ ਤੈਅ ਕਰ ਦਾਂਗੇ ਕਿ ਜੇਕਰ ਇਹ ਤਰਨਤਾਰਨ ਦੀ ਜਿਮਨੀ ਚੋਣ ਹਾਰ ਗਏ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦਾ ਕਰੀਬੀ ਜਿਹੜਾ ਉਮੀਦਵਾਰ ਬਣਾਇਆ ਹੈ, ਉਹ ਕਹਿੰਦੇ ਮਜ਼ਬੂਤ ਮਜ਼ਬੂਤ ਉਮੀਦਵਾਰ ਉਸ ਤਰੀਕੇ ਦਾ ਹੈ ਨਹੀਂ ਜਿਸ ਤਰੀਕੇ ਕਾਂਗਰਸ ਪਾਰਟੀ ਦੇ ਸਕਦੀ ਸੀ। ਪਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਹੈ, ਸੁਖਵਿੰਦਰ ਕੌਰ ਧਰਮੀ ਫੌਜੀ ਦੀ ਕਹਿੰਦੇ ਪਤਨੀ ਹੈ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਸਾਰਾ ਫੋਕਸ ਜਾਂ ਕਹਿ ਲਈਏ ਕਿ ਉਸ ਕੰਪਨੀ ਦਾ ਜਿਸ ਨੂੰ ਠੇਕਾ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਆਪਣੀ ਇਮੇਜ ਸੁਧਾਰਨ ਦਾ, ਆਪਣੇ ਆਪ ਨੂੰ ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਤੇ ਦੇਖਣ ਦਾ, ਇਸ ਤਰੀਕੇ ਦੇ ਨਾਲ ਪ੍ਰਚਾਰ ਕਰ ਰਹੇ ਹੈ। ਸਿੱਧੇ ਤੌਰ ਤੇ ਕਿਤੇ ਵੀ ਮਨਦੀਪ ਸਿੰਘ, ਜਿਹੜੇ ਕਿ ਵਾਰਿਸ ਪੰਜਾਬ ਜਾਂ ਆਪਾਂ ਕਹਿ ਲਈਏ ਕਿ ਪੰਥਕ ਆਪਣੇ ਆਪ ਨੂੰ ਸਾਰੇ ਧਿਰਾਂ ਦੇ ਉਮੀਦਵਾਰ ਸਾਂਝੇ ਕਹਾਉਂਦੇ ਆ, ਉਸ ਉੱਪਰ ਕੋਈ ਵੀ ਨਿਸ਼ਾਨਾ ਸੁਖਬੀਰ ਸਿੰਘ ਬਾਦਲ ਨਹੀਂ ਸਾਧ ਰਹੇ। ਨਿਸ਼ਾਨਾ ਸਾਧ ਰਹੇ ਆ ਭਗਵੰਤ ਮਾਨ, ਨਿਸ਼ਾਨਾ ਸਾਧ ਰਹੇ ਆ ਅਰਵਿੰਦ ਕੇਜਰੀਵਾਲ ਤੇ, ਨਿਸ਼ਾਨਾ ਸਾਧ ਰਹੇ ਆ ਉਸ ਹਰਮੀਤ ਸੰਧੂ ਤੇ। ਉਸ ਨੂੰ ਗੱਦਾਰ ਕਿਹਾ ਜਾ ਰਿਹਾ ਹੈ, ਉਸ ਨੂੰ ਵੱਖ-ਵੱਖ ਨਾਵਾਂ ਦੇ ਨਾਲ ਪੁਕਾਰਿਆ ਜਾ ਰਿਹਾ ਹੈਗਾ ਤੇ ਭੰਡੀ ਪ੍ਰਚਾਰ ਉਸੇ ਦਾ ਕੀਤਾ ਜਾ ਰਿਹਾ, ਕਿਉਂਕਿ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਲੜ ਕੇ ਜਿੱਤ ਕੇ ਉਸ ਤੋਂ ਬਾਅਦ ਫਿਰ ਉਧਰ ਨੂੰ ਗੁਲਾਟੀ ਮਾਰ ਕੇ ਗਏ ਹੈ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਉਹਨਾਂ ਤੋਂ ਕਾਫੀ ਨਾਰਾਜ਼ ਹੈਗੇ ਹੈ। ਇਸੇ ਕਰਕੇ ਸਿੱਧੇ ਤੌਰ ਤੇ ਆਪਣੇ ਹੱਥ ਦੇ ਵਿੱਚ ਉਹ ਕਮਾਨ ਲਈ ਹੈ ਤੇ ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਹੈ ਕਿ ਜੇਕਰ ਇੱਥੋਂ ਉਹ ਪੰਥਕ ਧਿਰ ਜਿਹੜੀ ਮਨਦੀਪ ਸਿੰਘ ਹੈ ਉਹ ਜਿੱਤ ਜਾਂਦਾ, ਤਾਂ ਸੁਭਾਵਿਕ ਤੌਰ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਨਿਕਲਿਆ ਪੁਨਰ ਸੁਰਜੀਤ ਅਕਾਲੀ ਦਲ ਹੈ, ਉਹ ਆਪਣੇ ਆਪ ਨੂੰ ਮਜ਼ਬੂਤ ਧਿਰ ਪੰਜਾਬ ਦੇ ਵਿੱਚ ਦੱਸ ਸਕਦਾ ਸ਼੍ਰੋਮਣੀ ਅਕਾਲੀ ਦਲ ਨਾਲੋਂ, ਜਿਹੜੀ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਹੈ। ਇਸੇ ਦੇ ਚੱਲਦੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਉਹ ਕੰਪਨੀ ਲਗਾਤਾਰ ਕਹਿੰਦੇ ਸਲਾਹਾਂ ਦੇ ਰਹੀ ਹੈ ਕਿ ਲੋਕਾਂ ਦੇ ਵਿੱਚ ਜਾਓ, ਲੋਕਾਂ ਦੇ ਵਿੱਚ ਇੱਕ ਲੀਡਰ ਵਾਲੀ ਇੱਕ ਚੰਗੀ ਛਵੀ ਬਣਾਓ, ਕਿਉਂਕਿ ਕਿਸਾਨੀ ਅੰਦੋਲਨ ਦੇ ਦੌਰਾਨ, ਬੇਅਦਬੀ ਦੇ ਕੇਸਾਂ ਦੇ ਦੌਰਾਨ, ਵੱਖ-ਵੱਖ ਸਮੇਂ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਦੀ ਚਾਹੇ ਪ੍ਰਧਾਨਗੀ ਨੂੰ ਲੈ ਕੇ ਜਿਹੜੀ ਇਮੇਜ ਤਸਵੀਰ ਬਣੀ ਹੈ, ਉਹ ਕੁਝ ਬਹੁਤੀ ਚੰਗੀ ਨਹੀਂ ਹੈਗੀ। ਹੁਣ ਉਸੇ ਨੂੰ ਆਪਾਂ ਕੀ ਕੀ ਧੁੰਦਲਾ ਕਰਨ ਵਾਸਤੇ, ਉਸ ਤੋਂ ਉਭਰਨ ਵਾਸਤੇ ਇਸ ਕੰਪਨੀ ਦਾ ਜਿਹੜਾ ਕੰਮ ਹੈਗਾ ਕਿ ਸੁਖਬੀਰ ਸਿੰਘ ਬਾਦਲ ਦੀ ਤਸਵੀਰ ਇਸ ਤਰੀਕੇ ਬਿਲਡ ਕੀਤੀ ਜਾਣੀ ਹੈ ਕਿ ਲੋਕਾਂ ਨੂੰ ਲੱਗੂਗਾ ਕਿ ਵਾਕਿਆ ਹੀ ਸੁਖਬੀਰ ਸਿੰਘ ਬਾਦਲ ਤਾਂ ਇੱਕ ਨਵਾਂ ਚਮਕਦਾ ਹੋਇਆ ਸਿਤਾਰਾ ਹੈ। ਕਦੇ ਰਾਹੁਲ ਗਾਂਧੀ ਨੂੰ ਵੀ ਪੱਪੂ ਕਿਹਾ ਜਾਂਦਾ ਸੀਗਾ ਤੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਵੀ ਕਹਿੰਦੇ ਉਹ ਚਮਕਾ ਇਸ ਤਰੀਕੇ ਦੇਣਗੇ ਕਿ ਕਹਿਣਗੇ ਕਿ ਵਾਕਿਆ ਹੀ ਵਿਰੋਧੀ ਧਿਰ ਦੇ ਵਿੱਚ ਜੇਕਰ ਲੀਡਰ ਹੈ ਤਾਂ ਸੁਖਬੀਰ ਸਿੰਘ ਬਾਦਲ ਹੈ। ਧੰਨਵਾਦ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।